ਸਤਿ ਸ਼੍ਰੀ ਅਕਾਲ ਜੀ। ਪਿੰਡ ਪੋਨਾ ਵਿਖੇ ਪਹੁੰਚੇ ਹਾਂ, ਜਿੱਥੇ ਕਿ ਹੁਣ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਵੀ ਕੱਲ੍ਹ ਹੋ ਜਾਣੀ ਹੈ ਤੇ ਸਾਹਮਣੇ ਉਹ ਸਥਾਨ ਦੇਖ ਰਹੇ ਹੋ ਜਿੱਥੇ ਕਿ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਹੋਇਆ ਸੀ। ਸਿੰਘ ਪਹੁੰਚੇ ਨੇ ਇਸ ਸਮੇਂ ਤੇ, ਜਿਨ੍ਹਾਂ ਨਾਲ ਗੱਲਬਾਤ ਵੀ ਕਰਦੇ ਹਾਂ। ਦੱਸ ਦਈਏ ਕਿ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠ ਹੋਣਾ ਤੇ ਯਾਦਗਾਰ ਵੀ ਬਣਨੀ ਆ। ਪੂਰੇ ਪਿੰਡ ਦੇ ਵਿੱਚ ਇਕੱਲੇ ਇਕੱਲੇ ਪਿੰਡ ਵਾਸੀ ਵੱਲੋਂ, ਜੋ ਵਪਾਰਕ ਅਦਾਰੇ ਨੇ ਉਹਨਾਂ ਵੱਲੋਂ ਰਾਜਵੀਰ ਜਵੰਦੇ ਦੀ ਯਾਦਗਾਰ ਦੇ ਵਿੱਚ ਵੱਡੇ ਵੱਡੇ ਹੋਰਡਿੰਗਸ ਲਗਾਏ ਗਏ ਨੇ ਤੇ ਉਹ ਸਥਾਨ ਹੈ ਜਿੱਥੇ ਹੁਣ ਯਾਦਗਾਰ ਵੀ ਬਣਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਵੀ ਅਹ, ਕੀਰਤਨੀ ਸਿੰਘ ਇੱਥੇ ਦੇ ਕਿਸਾਨ ਜਥੇਬੰਦੀ ਵੱਲੋਂ ਆਏ ਹੋ?
ਜੀ, ਬਲਵੰਤ ਸਿੰਘ ਬ੍ਰਹਮ।
ਠੀਕ ਹੈ। ਕਿਵੇਂ ਜਥੇਬੰਦੀ ਵੱਲੋਂ ਆਏ ਹੋ ਜੀ ਇੱਥੇ?
ਹਾਂਜੀ, ਬਿਲਕੁਲ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸਰਦਾਰ ਰਾਜਵੀਰ ਸਿੰਘ ਜਵੰਦਾ, ਜਿਨ੍ਹਾਂ ਨੇ ਲੋਕ ਗਾਇਕ ਦੇ ਵਿੱਚ ਬਹੁਤ ਨਾਮਣਾ ਖੱਟਿਆ,
ਸਾਡੇ ਭਰਾ ਜੀ, ਮਾਮਾ ਜੀ ਲੜਕੇ ਉਹਦੇ ਰਾਜਵੀਰ ਸਾਹਿਬ ਦੇ। ਨਹੀਂ, ਕੋਈ ਨਾ, ਕੋਈ ਨਾ।
ਪਰਿਵਾਰਕ ਗੀਤ ਗਾਏ ਹੋ।
ਪਰਿਵਾਰਕ ਔਰ ਸੱਭਿਆਚਾਰ ਵਿਰਸੇ ਨੂੰ ਸਾਂਭ ਕੇ ਰੱਖਿਆ ਔਰ ਪਰਿਵਾਰ ਵਿੱਚ ਬੈਠ ਕੇ ਮਾਵਾਂ ਭੈਣਾਂ ਦੇ ਕੋਲ ਬਹਿ ਕੇ ਜਿਹੜੇ ਗੀਤ ਉਹ ਲੋਕਾਂ ਦੇ ਵਿੱਚ ਲੈ ਕੇ ਆਉਂਦੇ ਆ।
ਹੂੰ ਸੋ
ਪਰ ਪਿਛਲੇ ਦਿਨੀ ਤੁਹਾਨੂੰ ਪਤਾ ਹੀ ਆ ਵੀ ਜੋ ਐਕਸੀਡੈਂਟ ਦੌਰਾਨ ਜੋ ਕੁਛ ਹੋਇਆ, ਅਸੀਂ ਇਹਦੇ ਉੱਪਰ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਕਹਿਣਾ ਚਾਹਾਂਗੇ ਕਿ ਠੀਕ ਆ, ਮਾਵਾਂ ਦੇ ਪੁੱਤਰ ਬਹੁਤ ਚਲੇ ਗਏ, ਕੀ ਸਰਕਾਰਾਂ ਕਾਉਸੈਸ ਮੀਟਰਾਂ ਦੇ ਉੱਪਰ ਵੀ ਔਰ ਸਾਡੀਆਂ ਗੱਡੀਆਂ ਲੈਣ ਸਮੇਂ ਵੀ ਲੱਗਦਾ ਹੈਗਾ, ਕੀ ਇਹਨਾਂ ਰੋਡ ਟੈਕਸ ਲੱਗਦਾ ਹੈਗਾ?
ਹੂੰ ਰੋਟ ਹੈ।
ਇਹਨਾਂ ਗਾਵਾਂ ਨੂੰ, ਅਵਾਰਾ ਪਸ਼ੂਆਂ ਨੂੰ, ਅਵਾਰਾ ਕੁੱਤਿਆਂ ਨੂੰ ਸਾਂਭ ਸੰਭਾਲ ਦਾ ਕੰਮ ਉਹਨਾਂ ਲੋਕਾਂ ਦਾ, ਉਹਨਾਂ ਦਾ ਫਰਜ਼ ਬਣਦਾ ਜਿਹੜੇ ਪਰਜਾ ਦਾ ਉੱਤੇ ਬੈਠ ਕੇ ਰਾਜ ਕਰਦੇ ਨੇ। ਸੋ ਰਾਜਵੀਰ ਜਵੰਦਾ ਹੋਰੀਂ, ਗਰੇਵਾਲ ਕਨਵਰ ਗਰੇਵਾਲ ਜੀ ਹੋਰੀਂ, ਸਾਰੇ ਕਲਾਕਾਰ ਜਦੋਂ ਵੀਹ ਇੱਕੀ ਦੇ ਵਿੱਚ ਅੰਦੋਲਨ ਲੱਗਿਆ ਦਿੱਲੀ ਦੇ ਵਿੱਚ ਔਰ ਸਿੰਘੂ ਟੀਕਰੀ ਗਾਜੀਪੁਰ ਬਾਰਡਰ ਦੇ ਉੱਪਰ ਕਿਸਾਨ ਦੇ ਪੁੱਤ ਹੋਣ ਦੇ ਨਾਤੇ ਔਰ punjab ਦੇ ਲੋਕਾਂ ਨਾਲ ਜੁੜੇ ਹੋਣ ਦੇ ਨਾਤੇ ਪੂਰਾ ਸਾਥ ਦਿੱਤਾ। ਅੱਜ ਰਾਜਵੀਰ ਜਵੰਦਾ ਜੀ ਸਾਡੇ ਵਿੱਚ ਨਹੀਂ ਹੈਗੇ, ਪਰ ਇਸ ਗੱਲ ਦਾ ਸਾਨੂੰ ਬਹੁਤ ਵੱਡਾ ਦੁੱਖ ਹੈ। ਦਾਸ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਦੇ ਸੂਬਾ ਪ੍ਰਧਾਨ ਹੋਣ ਦੇ ਨਾਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹਾਂ। ਕੱਲ੍ਹ ਨੂੰ ਉਹਨਾਂ ਦੀ ਅੰਤਿਮ ਅਰਦਾਸ ਆ। ਮੈਂ ਕਹਾਂਗਾ punjab ਸਰਕਾਰ ਔਰ ਸਾਡੀ ਕੇਂਦਰ ਦੀ ਸਰਕਾਰ ਕਿਤੇ ਭੁੱਲ ਨਾ ਜਾਵੇ, ਸਾਡੇ ਲੋਕ ਭੁੱਲ ਨਾ ਜਾਣ ਵੀ ਕਈ ਜਵੰਦੇ ਇੱਥੇ ਪੈਦਾ ਹੋਏ ਨੇ ਮਾਵਾਂ ਦੇ ਕੁੱਖ ਦੇ ਵਿੱਚੋਂ ਤੇ ਕਈਆਂ ਨੇ ਚਲੇ ਜਾਣਾ ਉਸ ਅਕਾਲ ਪੁਰਖ ਦੇ ਹੁਕਮ ਅਨੁਸਾਰ। ਪਰ ਜਿਸ ਤਰ੍ਹਾਂ ਉਹ ਗਿਆ, ਅਸੀਂ ਰੱਬ ਨੂੰ ਵੀ ਉਲਾਂਭਾ ਨਹੀਂ ਦੇ ਸਕਦੇ, ਅਸੀਂ ਤਾਂ ਉਹਦੇ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਵੀ ਸੱਚੇ ਪਾਤਸ਼ਾਹ ਇੰਨੀ ਘੱਟ ਉਮਰ ਦੇ ਵਿੱਚ ਬੱਚੇ ਨੂੰ ਲੈ ਕੇ ਜਾਣਾ, ਜਿਹਨੇ ਪੂਰੇ ਵਰਲਡ ਦੇ ਵਿੱਚ ਆਪਣਾ ਨਾਮ ਨਾ ਖੱਟਿਆ ਹੈਗਾ, ਪਰ ਬਹੁਤ ਦੁੱਖ ਹੋਇਆ।
ਹਾਂਜੀ।
ਲੋਕਾਂ ਨੇ ਅਰਦਾਸ ਬੇਨਤੀਆਂ ਵੀ ਕੀਤੀਆਂ ਪਰ ਉਹ ਮਨਜ਼ੂਰ ਨਹੀਂ ਹੋਈਆਂ।
ਇਹ ਕੀ ਲੱਗਦਾ ਕਿ ਕਿਤੇ ਨਾ ਕਿਤੇ ਇਹ ਸਰਕਾਰ ਦੀਆਂ ਜਾਂ ਪ੍ਰਸ਼ਾਸਨ ਦੀਆਂ ਜਾਂ ਸਿਸਟਮ ਦੀਆਂ ਨਾਕਾਮੀਆਂ ਕਹਿ ਲਓ, ਕਿਉਂਕਿ ਆਪਾਂ ਚਲੋ ਇਹ ਵੀ ਗੱਲ ਅਟਲ ਸੱਚਾਈ ਹੈ ਕਿ ਪਰਮਾਤਮਾ ਦੇ ਬਖਸ਼ੇ ਸਵਾਸ ਤੋਂ ਇੱਕ ਵੱਧ ਸਾਹ ਨਹੀਂ ਬੰਦਾ ਲੈ ਸਕਦਾ, ਪਰ ਉੱਥੇ ਇਹ ਵੀ ਗੱਲ ਸੱਚ ਹੈ ਕਿ ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਜੋ ਆਪਣੀ ਮਦਦ ਕਰਦੇ ਨੇ।
ਜੀ
ਜੇਕਰ ਇਹ ਸਿਸਟਮ ਸਹੀ ਹੁੰਦਾ, ਅਸੀਂ ਕੱਲ੍ਹ ਪੰਚਕੂਲਾ ਇੱਧਰ ਹਰਿਆਣੇ 'ਚ ਜਿੱਥੇ ਉੱਥੇ ਪੰਜੌਰ ਐਕਸੀਡੈਂਟ ਹੋਇਆ, ਉਹ ਜਗ੍ਹਾ ਤੋਂ ਜਿਹੜੇ ਹਸਪੀਟਲ ਪਹਿਲਾਂ ਰਾਜਵੀਰ ਜਵੰਦਾ ਨੂੰ ਲੈ ਕੇ ਜਾਂਦਾ ਗਿਆ ਪਾਰਸ ਹਸਪਤਾਲ, ਜਾਂ ਹਾਲਾਂਕਿ ਹੁਣ ਜਿਹੜੀ ਡੀ ਡੀ ਆਰ ਕੱਟੀ ਆ, ਐਡਵੋਕੇਟ ਨਵਕਰਨ ਸਿੰਘ ਦੁਆਰਾ ਕੇਸ ਫਾਈਲ ਕੀਤਾ ਜਾਣਾ ਹਾਈ ਕੋਰਟ ਦੇ ਵਿੱਚ ਇਸ ਸੰਬੰਧ ਦੇ ਵਿੱਚ, ਤੇ ਉਹਦੇ ਵਿੱਚ ਖੁਲਾਸਾ ਹੋਇਆ ਸੀ ਕਿ ਜਦੋਂ ਪਾਰਸ ਹਸਪਤਾਲ ਲੈ ਕੇ ਗਏ ਤਾਂ ਉਹਨਾਂ ਨੇ ਮੁੱਢਲੀ ਸਹਾਇਤਾ ਦੇਣ ਤੋਂ ਇਨਕਾਰ ਕਰ ਦਿੱਤਾ।
ਜੀ ਜੀ ਜੀ
ਤਾਂ ਉਹ ਦੇਖਣ ਦੇ ਬਾਅਦ ਪਹਿਲੀ ਵਾਰ ਸਾਨੂੰ ਵੀ ਲੱਗਿਆ ਵੀ ਸ਼ਾਇਦ ਕੋਈ ਛੋਟਾ ਮੋਟਾ ਹਸਪਤਾਲ ਹੋ, ਉਹਨਾਂ ਕੋਲ ਸਹੂਲਤਾਂ ਨਹੀਂ ਹੋਣੀਆਂ, ਉਹਨਾਂ ਨੇ ਤਾਂ ਜਵਾਬ ਦਿੱਤਾ। ਪਰ ਜਦ ਅਸੀਂ ਕੱਲ੍ਹ ਜਾ ਕੇ ਉੱਥੇ ਰਿਪੋਰਟਿੰਗ ਕੀਤੀ ਆ, ਉਹ ਫੋਰਟਿਸ ਹਸਪਤਾਲ ਜਿੱਡਾ ਹਸਪਤਾਲ ਹੈ ਜੀ, ਵੀ ਉਹ ਲੱਗਦਾ ਨਹੀਂ ਜੇ ਉਹ ਆਪਣੀ ਜ਼ਿੰਮੇਵਾਰੀ ਸੰਭਾਲਦੇ, ਚਲੋ ਤੁਸੀਂ ਇਲਾਜ ਨਹੀਂ ਕਰਨਾ ਸੀ ਮੁੱਢਲੀ ਸਹਾਇਤਾ ਦੇ ਦਿੰਦੇ, ਮੁੱਢਲੀ ਸਹਾਇਤਾ ਵੀ ਨਹੀਂ ਦੇਣੀ ਇਹਦੀ ਪੰਜਾਹ ਐਂਬੂਲੈਂਸਾਂ ਖੜ੍ਹੀਆਂ ਨੇ ਉਹਨਾਂ ਕੋਲ, ਤੁਸੀਂ ਐਂਬੂਲੈਂਸ 'ਚ ਭੇਜ ਦਿੰਦੇ।
ਜੀ
ਕਿਉਂਕਿ ਪੰਜੌਰ ਜਿੱਥੇ ਐਕਸੀਡੈਂਟ ਹੋਇਆ ਉੱਥੋਂ ਹਸਪਤਾਲ ਪਾਰਸ ਦੀ ਦੂਰੀ ਸਿਰਫ ਪੰਜ ਸੱਤ ਮਿੰਟ ਦੀ ਸੀਗੀ ਜੀ, ਅਤੇ ਪਾਰਸ ਹਸਪਤਾਲ ਤੋਂ ਫੋਰਟਿਸ ਹਸਪਤਾਲ ਜਿੱਥੇ ਲਿਜਾਇਆ ਗਿਆ ਉੱਥੇ ਦੀ ਦੂਰੀ ਸਵਾ ਘੰਟੇ ਦੀ ਹੈ ਜੀ, ਅਤੇ ਉਹ ਲਾਈਟਾਂ 'ਤੇ ਇੰਨਾ ਸਮਾਂ ਬਰਬਾਦ ਹੁੰਦਾ ਜੀ, ਐਂਬੂਲੈਂਸ ਹੁੰਦੀ ਬਹੁਤ ਜਲਦੀ ਪਹੁੰਚਾਇਆ ਜਾਂਦਾ।
ਜੀ ਜੀ
ਅਤੇ ਜਿਵੇਂ ਡਾਕਟਰ ਸਾਹਿਬ ਨੇ ਵੀ ਦੱਸਿਆ ਮੈਡੀਕਲ ਰਿਪੋਰਟ ਦੇ ਵਿੱਚ, ਜੋ ਸਪਾਈਨ ਇੰਜਰੀ ਸੀ ਉਹਦੇ ਕਰਕੇ ਦਿਮਾਗ ਨੂੰ ਆਕਸੀਜਨ ਜਾਣੀ ਬੰਦ ਹੋ ਗਈ, ਤਾਂ ਸ਼ਾਇਦ ਉਹ ਜੋ ਨੈਕ ਹੁੰਦਾ ਉਹ ਲਗਾਇਆ ਜਾਂਦਾ ਜਾਂ ਹੋਰ ਵੀ ਜੋ ਸੀਗੀ ਕਾਲਰ ਵਗੈਰਾ, ਵੀ ਉਹ ਜ਼ਿੰਮੇਵਾਰੀਆਂ ਤੋਂ ਭੱਜੇ ਨੇ।
ਕੱਲ੍ਹ
ਕਿਤੇ ਨਾ ਕਿਤੇ ਇਹ ਵੀ ਕਾਰਨ ਬਣਿਆ ਕਿ ਆਪਾਂ ਕਹਿ ਸਕਦੇ ਹਾਂ ਵੀ ਇੱਕ ਕਤਲ ਇਹ ਕਹਿ ਸਕਦੇ ਹਾਂ ਜੀ ਆਪਾਂ ਇਹਨੂੰ ਸਰਕਾਰਾਂ ਦੁਆਰਾ ਜਾਂ ਸਿਸਟਮ ਦੁਆਰਾ ਕੀਤਾ ਗਿਆ।
ਬਿਲਕੁਲ ਸਿਸਟਮ ਦੇ ਵਿੱਚ ਬੜੀ ਵੱਡੀ ਘਾਟ ਆ ਜਿਹੜੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਆ, ਜਿਹੜਾ ਨੁਕਸਾਨ ਅੱਜ ਸਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ।
ਹੂੰ
ਮੈਂ ਕਹਾਂਗਾ ਵੀ ਇਹ ਜਿਹੜਾ ਰਾਜਵੀਰ ਜਵੰਦਾ ਜੀ ਅੱਜ ਦੁਨੀਆ ਛੱਡ ਕੇ ਗਏ ਨੇ, ਮਾਂ ਨੂੰ ਪੁੱਛ ਕੇ ਦੇਖੋ, ਬੱਚਿਆਂ ਨੂੰ ਪੁੱਛ ਕੇ ਦੇਖੋ, ਉਸ ਸਾਡੀ ਭੈਣ ਨੂੰ ਪੁੱਛੋ ਜਿਹੜੇ ਜਵੰਦਾ ਸਾਹਿਬ ਦੀ ਧਰਮ ਪਤਨੀ ਹੈਗੀ ਆ, ਵੀ ਉਹਨਾਂ ਦੇ ਉਹਨਾਂ ਦੇ ਦਿਲ ਤੇ ਕੀ ਬੀਤੀ।
ਸਹੀ ਗੱਲ। ਉਹ ਵੀ ਕਹਿੰਦੇ ਵੀ ਬਿਮਾਰ ਨੇ ਕੱਲ੍ਹ ਤੋਂ।
ਹੁਣ ਮਿਲ ਕੇ ਆਏ ਆ, ਫਤਿਹ ਬੁਲਾ ਕੇ ਆਏ ਆ, ਉਸ ਮਾਂ ਦੇ ਹੰਝੂ ਦੇਖੇ ਨਹੀਂ ਜਾਂਦੇ। ਪਰ ਅਸੀਂ ਕਹਾਂਗੇ ਵੀ ਅੱਜ ਵੀ ਜੇ ਸਿਸਟਮ ਕੁੰਭਕਰਨ ਦੀ ਨੀਂਦ ਸੌ ਜਾਵੇ ਤੇ ਫਿਰ ਇਸ ਤੋਂ ਵੱਡੀ ਗੱਲ ਮੈਂ ਸਮਝਾਂਗਾ ਵੀ ਸਰਕਾਰਾਂ ਵਾਸਤੇ ਨਮੋਸ਼ੀ ਵਾਲੀ ਗੱਲ ਨਹੀਂ ਹੋ ਸਕਦੀ। ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ। ਅਸੀਂ ਵੀ ਜਥੇਬੰਦੀਆਂ ਆਵਾਜ਼ ਉਠਾਵਾਂਗੇ, ਜਿਹੜੇ ਅਵਾਰਾ ਪਸ਼ੂ ਨੇ, ਅਵਾਰਾ ਕੁੱਤੇ ਨੇ, ਇਹਨਾਂ ਉੱਤੇ ਫੌਰੀ ਤੌਰ ਤੇ ਧਿਆਨ ਦਿੱਤਾ ਜਾਵੇ ਔਰ ਇਹਦੇ ਤੇ ਅੱਗੇ ਵਾਸਤੇ ਇਦਾਂ ਦੇ ਜਿਹੜੇ ਐਕਸੀਡੈਂਟ ਨੇ ਕਿਸੇ ਮਾਂ ਦਾ ਪੁੱਤ ਨਾ ਜਾਵੇ।
ਕੀ ਇਸ ਮਾਮਲੇ ਤੇ ਵੀ ਕੋਈ ਤੁਹਾਡੀ ਜਥੇਬੰਦੀ ਵੱਲੋਂ ਪਹਿਲ ਕਰਦੇ ਕੋਈ ਸੰਘਰਸ਼ ਦੀ ਰੂਪਰੇਖਾ ਤਿਆਰ ਕੀਤੀ ਜਾਊਗੀ?
ਬਿਲਕੁਲ ਅਸੀਂ ਆਪਣੇ ਕਿਸਾਨ ਮਜ਼ਦੂਰ ਮੋਰਚਾ ਕੇ ਐਮ ਐਮ ਦੇ ਵਿੱਚ ਇਸ ਆਵਾਜ਼ ਨੂੰ ਬੁਲੰਦ ਕਰਾਂਗੇ ਔਰ punjab ਸਰਕਾਰ, ਕੇਂਦਰ ਸਰਕਾਰ ਦੀ ਜਿਹੜੀ ਸਾਡੀ ਅਫਸਰਸ਼ਾਹੀ ਆ, ਜਿਹੜੀ ਸੁਣ ਕੇ ਵੀ ਅੱਖਾਂ ਮੀਟ ਲੈਂਦੀ ਆ, ਉਹਨਾਂ ਨੂੰ ਵੀ ਜਗਾਵਾਂਗੇ ਕੁੰਭਕਰਨ ਦੀ ਨੀਂਦ ਤੋਂ ਵੀ ਉੱਠੋ ਤੇ ਜਾਗੋ, ਤੁਹਾਡੇ ਬੱਚੇ ਵੀ ਕੱਲ੍ਹ ਨੂੰ ਇਸ ਐਕਸੀਡੈਂਟ ਦਾ ਹਾਦਸੇ ਦਾ ਸ਼ਿਕਾਰ ਹੋ ਸਕਦੇ ਨੇ।
ਕਿਉਂਕਿ ਰਾਜਵੀਰ ਜਵੰਦਾ ਇੱਕ ਸੈਲੀਬ੍ਰਿਟੀ ਸੀ, ਇੱਕ ਸਿਤਾਰਾ ਸੀਗੇ ਹਨਾ, ਹਰ ਕੋਈ ਉਹਨਾਂ ਨੂੰ ਪਿਆਰ ਕਰਦਾ ਸੀ।
ਜੀ
ਉਹ ਚਰਚਾ ਦੇ ਵਿੱਚ ਆਈ ਗੱਲ, ਖਬਰ ਵਿੱਚ ਆਈ, ਪਰ ਪਤਾ ਨਹੀਂ ਜਿਵੇਂ ਤੁਸੀਂ ਵੀ ਗੱਲ ਕੀਤੀ, ਪਤਾ ਨਹੀਂ ਕਿੰਨੇ ਜਵੰਦੇ ਹਰ ਰੋਜ਼ ਚਲੇ ਜਾਂਦੇ ਨੇ, ਕਿਉਂਕਿ ਪਰਿਵਾਰ ਨੂੰ ਘਾਟਾ ਬਹੁਤ ਵੱਡਾ ਜੀ।
ਬਿਲਕੁਲ
ਹਰ ਜੀ, ਹਰ ਇੱਕ ਜਾਨ ਉਹਦੇ ਪਰਿਵਾਰ ਲਈ ਬਹੁਤ ਜ਼ਿਆਦਾ ਕੀਮਤੀ ਆ।
ਬਿਲਕੁਲ
ਬੇਸ਼ੱਕ ਆਪਾਂ ਕਿਸੇ ਨੂੰ ਨਹੀਂ ਜਾਣਦੇ, ਪਰ ਉਹ ਬੰਦਾ ਜਿਹੜਾ ਵੀ ਆ, ਕੋਈ ਸਿੰਗਲ ਪਰਸਨ, ਉਹ ਆਪਣੇ ਪਰਿਵਾਰ ਲਈ ਬਹੁਤ ਜ਼ਰੂਰੀ ਆ। ਇੱਕ ਪਰਸਨ ਦੇ ਕਰਕੇ ਪੂਰਾ ਪਰਿਵਾਰ ਖੇਰੂ ਖੇਰੂ ਹੋ ਜਾਂਦਾ। ਹੁਣ ਰਾਜਵੀਰ ਦੀ ਗੱਲ ਕਰੀਏ, ਪੂਰਾ ਪਰਿਵਾਰ ਪਿੱਛੇ ਕੀ ਹਾਲ ਨੇ ਆਪਾਂ ਸਮਝ ਸਕਦੇ ਹਾਂ।
ਬਿਲਕੁਲ
ਘਾਟਾ ਆਪਾਂ ਚਲੋ ਅੱਜ ਦੁੱਖ ਜ਼ਾਹਰ ਕਰਦੇ ਹਾਂ, ਫੇਰ ਕਦੇ ਬਰਸੀ 'ਤੇ ਯਾਦ ਕਰ ਲਿਆ ਕਰਾਂਗੇ, ਸਾਲ ਬਾਅਦ ਉਹਨਾਂ ਦੇ ਜਨਮ ਦਿਨ 'ਤੇ ਯਾਦ ਕਰ ਲਿਆ ਕਰਾਂਗੇ, ਕਦੇ ਉਹਨਾਂ ਦਾ ਗੀਤ ਸੁਣ ਕੇ ਯਾਦ ਕਰ ਲਿਆ ਕਰਾਂਗੇ, ਪਰ ਉਹ ਪਰਿਵਾਰ ਦਾ ਆਪਾਂ ਸੋਚ ਸਕਦੇ ਹਾਂ ਜਿਨ੍ਹਾਂ ਨੇ ਪਲ ਪਲ ਯਾਦ ਕਰਨਾ ਹੈ ਨਾ ਜੀ।
ਬਿਲਕੁਲ। ਇਹ ਦੇਖੋ, ਜਿਹੜੀ ਸਿਸਟਮ ਦੀ ਗੱਲ ਆਪਾਂ ਕੀਤੀ ਆ ਉਹ ਇੱਕ ਅਲੱਗ ਆ। ਅਸੀਂ ਉਹਦੇ ਉੱਤੇ ਪੂਰਾ ਆਪਦਾ ਜਥੇਬੰਦੀ ਵੱਲੋਂ ਔਰ ਕੇਐਮ ਵੱਲੋਂ ਅਸੀਂ ਇਹ ਗੱਲ ਕਰਾਂਗੇ ਵੀ ਜਿਹੜਾ ਸਿਸਟਮ ਖਰਾਬ ਹੈਗਾ ਇਹਨੂੰ ਸੁਧਾਰ ਕੀਤਾ ਜਾਵੇ। ਦੁਨੀਆ ਭਰ ਤੋਂ ਟੈਕਸ ਲੈ ਕੇ ਤੇ ਸਰਕਾਰਾਂ ਦੇ ਖਜ਼ਾਨਿਆਂ ਵਿੱਚ ਜਮ੍ਹਾਂ ਕੀਤੇ ਜਾਂਦੇ ਨੇ, ਪਰ ਉਹ ਵਰਤੇ ਕਿੱਥੇ ਜਾਂਦੇ ਨੇ ਇਸ ਗੱਲ ਦਾ ਕੋਈ ਪਤਾ ਨਹੀਂ ਹੈਗਾ। ਪਰ ਉਹਨਾਂ ਨੂੰ ਜੇ ਇਸ ਤਰੀ ਸਹੀ ਤਰੀਕੇ ਨਾਲ ਵਰਤਿਆ ਜਾਵੇ ਤੇ ਮੈਂ ਕਹਿੰਦਾ ਵੀ ਕਿਸੇ ਵੀ ਸ਼ੋ ਰੋਡ ਤੇ, ਕਿਸੇ ਵੀ ਸ਼ਹਿਰ ਕਸਬਿਆਂ 'ਚ, ਪਿੰਡਾਂ 'ਚ ਅਵਾਰਾ ਪਸ਼ੂ ਨਾ ਮਿਲਣ, ਕਿਉਂਕਿ ਇੱਦਾਂ ਦੇ ਬਹੁਤ ਸਾਰੇ ਹਾਦਸੇ ਹੋਏ ਨੇ। ਪਰ ਅਸੀਂ ਕਹਾਂਗੇ ਉਸ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਮਾਂ ਨੂੰ, ਜਵੰਦਾ ਸਾਹਿਬ ਦੀ ਧਰਮ ਪਤਨੀ ਨੂੰ, ਬੱਚਿਆਂ ਨੂੰ ਔਰ ਇਸੇ ਤਰ੍ਹਾਂ ਪਰਿਵਾਰਾਂ ਨੂੰ, ਸਮੂਹ ਸਮੂਹ ਕਲਾਕਾਰਾਂ ਨੂੰ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ੇ ਤੇ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਸਾਡੀ ਇਹੋ ਬੇਨਤੀ
ਮੰਨਣਾ ਜਾਂਦੇ ਜਾਂਦੇ ਇੱਕ ਸਵਾਲ ਜ਼ਰੂਰ ਪੁੱਛਾਂਗੇ, ਕਿਤੇ ਨਾ ਕਿਤੇ ਸਾਰੇ ਸਰੋਤਿਆਂ ਦਾ ਵੀ ਸਵਾਲ ਆ। ਹਾਲਾਂਕਿ ਮੌਕਾ ਇਹੋ ਜਿਹਾ ਜੀ, ਸਾਡਾ ਵੀ ਦਿਲ ਨਹੀਂ ਕਰਦਾ, ਸਾਡਾ ਵੀ ਜਿਗਰਾ ਨਹੀਂ ਪੈਂਦਾ, ਪਰ ਵਿਦੇਸ਼ਾਂ 'ਚ ਬੈਠੇ ਹੀ ਸੰਗਤ ਮੈਸੇਜ ਕਰਦੀ ਆ ਵੀ ਅਸੀਂ ਨਹੀਂ ਜਾ ਸਕਦੇ, ਸਾਨੂੰ ਜ਼ਰੂਰ ਦਿਖਾਓ ਕਿੱਦਾਂ ਦੇ ਹਾਲਾਤ ਨੇ। ਹਰ ਕੋਈ ਦੁਖੀ ਆ, ਮਨ ਦੁਖੀ ਆ।
ਜੀ।
ਤੇ ਪਰਿਵਾਰ ਨਾਲ ਤੁਹਾਡੀ ਗੱਲਬਾਤ ਹੋਈ ਆ, ਕਿਵੇਂ ਹੁਣ ਕੰਡੀਸ਼ਨ ਆ, ਕੀ ਗੱਲਬਾਤ ਹੋਈ ਹੈ?
ਮਾਤਾ ਜੀ ਠੀਕ ਨੇ, ਪਰ ਦੁੱਖ ਨਹੀਂ ਝੱਲਿਆ ਜਾਂਦਾ।
ਨਹੀਂ ਚੱਲਿਆ ਜਾਂਦਾ, ਬੋਲਿਆ ਨਹੀਂ ਜਾਂਦਾ।
ਨਹੀਂ ਚੱਲ ਹੁੰਦਾ।
ਭੈਣ ਜੀ ਬੈਠੇ ਹੋਏ ਨੇ, ਉਹਨਾਂ ਦਾ ਪਰਿਵਾਰ ਬੈਠਾ ਹੋਇਆ, ਸਾਡੇ ਗੁਆਂਢ ਤੋਂ ਉੱਥੋਂ ਤਲਵੰਡੀ ਭੰਗੇਰੀਆਂ ਤੋਂ ਰਿਸ਼ਤੇਦਾਰੀ ਆ, ਸਾਡੇ ਧਰਮਕੋਟ ਤੋਂ ਖਾਸ ਕਰਕੇ ਨਾਨਕਾ ਪਰਿਵਾਰ ਹੈਗਾ, ਸਾਰੇ ਅਸੀਂ ਇਕੱਠੇ ਸੀਗੇ।
ਹੂੰ
ਪਰ ਗੱਲ ਇਸ ਤਰ੍ਹਾਂ ਵੀ ਜਿਹੜਾ ਉੱਦਾਂ ਦਾ ਦੁੱਖ ਆ ਨਾ, ਉਹ ਝੱਲਣਾ ਬਹੁਤ ਔਖਾ। ਭਾਣਾ ਤਾਂ ਸਤਿਗੁਰਾਂ ਨੇ ਸਾਨੂੰ ਮੰਨਣਾ ਸਿਖਾਇਆ, ਗੁਰੂ ਸਾਹਿਬਾਨਾਂ ਨੇ ਆਪਣੇ ਚਾਰ ਪੁੱਤ ਵਾਰ ਕੇ ਸਿਖਾਇਆ, ਆਪਣਾ ਆਪ ਵਾਰਿਆ, ਆਪਦਾ ਬਾਪ ਵਾਰਿਆ, ਪਰ ਉਹਨਾਂ ਦਾ ਭਾਣਾ ਮੰਨਣ ਦਾ ਤੇ ਸਾਡਾ ਭਾਣਾ ਮੰਨਣ ਦਾ ਅੰਤਰ ਹੈਗਾ।
ਬਹੁਤ ਹਾਂਜੀ, ਸਹੀ ਹੈ। ਅੰਤਰ।
ਹਾਂਜੀ, ਸਾਡੀ ਤਾਂ ਉਹੀ ਫਿਰ ਅਰਦਾਸ ਬੇਨਤੀ ਆ ਵੀ ਅੱਗੇ ਨਾਲੋਂ ਪਰਿਵਾਰ ਜਿਹੜਾ ਹੌਲੀ ਹੌਲੀ ਲੋਕਾਂ ਦੇ ਹੌਸਲਿਆਂ ਨਾਲ ਜਦੋਂ ਢਾਰਸ ਪਰਿਵਾਰ ਨੂੰ ਦੇਵਾਂਗੇ, ਆਵਾਂਗੇ, ਮਿਲਾਂਗੇ, ਹੌਲੀ ਹੌਲੀ ਵਿਤਨਾ, ਪਰ ਪੁੱਤ ਨਹੀਂ ਕਦੀ ਵੀ ਦਿਮਾਗ ਚੋਂ ਨਿਕਲ ਸਕਦਾ।
ਹੂੰ ਨਹੀਂ ਨਹੀਂ।
ਪੁੱਤ ਮਾਂ ਦਾ ਭਾਵੇਂ ਅੱਸੀ ਸਾਲ ਦਾ ਹੋ ਜੇ, ਨੱਬੇ ਸਾਲ ਦਾ ਹੋ ਜੇ,
ਰਾਜਵੀਰ ਦੇ ਗੀਤ ਦੇ ਬੋਲ ਨੇ, ਪੁੱਤ ਮਰੇ ਨਾ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ।
ਮਾਵਾਂ ਭੁੱਲ ਜਾਂਦੀਆਂ। ਬਿਲਕੁਲ, ਬਹੁਤ ਸਾਰੇ ਜਿਵੇਂ ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ।
ਲਾਲ ਲਾਲ ਗਵਾਚੇ।
ਇਹ ਗੱਲਾਂ ਆਪਦੇ ਮੂੰਹਾਂ ਤੋਂ ਪਹਿਲਾਂ ਹੀ ਜਿਹੜੀਆਂ ਬਿਆਨ ਕਰ ਦਿੱਤੀਆਂ।
ਇਹ ਜਿਵੇਂ ਰੱਬੀ ਰੂਹਾਂ ਹੀ ਹੁੰਦੀਆਂ ਜੋ ਆਪੇ ਅ, ਪਰਮਾਤਮਾ ਹੀ ਬੁਲਾਉਂਦਾ ਮੂੰਹਾਂ 'ਚੋਂ ਨਾ ਜੀ।
ਬਿਲਕੁਲ ਬਿਲਕੁਲ। ਅਸੀਂ ਸਿੰਘੂ ਬਾਰਡਰ ਤੇ ਮਿਲਦੇ ਰਹੇ, ਇੱਕ ਅੰਮ੍ਰਿਤਸਰ ਫੰਕਸ਼ਨ ਸੀਗਾ, ਮੈਰਿਜ ਸੀਗੀ, ਉੱਥੇ ਮਿਲੇ, ਜਾਣਦੇ ਸੀਗੇ।
ਹਾਂਜੀ। ਹੂੰ।
ਉਸ ਤੋਂ ਬਾਅਦ ਫਿਰ ਧਰਮਕੋਟ ਨਾ ਮੋਗੇ ਪ੍ਰੋਗਰਾਮ ਸੀਗਾ, ਰਿਜਕ ਇੱਕ ਫੂਡ ਪਲਾਂਟ ਖੁੱਲਿਆ ਨਵਾਂ, ਸਾਡੇ ਦੋਸਤ ਨੇ ਦਰਸ਼ਨ ਸਿੰਘ ਭੁੱਲਰ ਜੀ, ਉਹਨਾਂ ਨੇ ਉੱਥੇ ਅਸੀਂ ਇਕੱਠੇ ਬੈਠੇ ਰਹੇ।
ਹਾਂ।
ਪਰ ਜਿਹੜੀਆਂ ਯਾਦਾਂ ਅਸੀਂ ਪਲ ਸੀਗੇ ਉਹ ਜ਼ਰੂਰ ਰਹਿਣਗੇ, ਪਰ ਜਵੰਦਾ ਜੀ ਸਾਡੇ ਵਿੱਚ ਨਹੀਂ ਰਹੇ, ਇਹ ਬੜੇ ਵੱਡੇ ਅਫਸੋਸ ਦੀ ਗੱਲ ਆ।
ਇਹ ਉਹਨਾਂ ਦੀ ਅੰਤਿਮ ਸੰਸਕਾਰ ਵਾਲੀ ਜਗ੍ਹਾ ਵੀ ਆਪਣੇ ਨਾਲ ਆ। ਕੀ ਅ, ਚਾਹੁੰਦੇ ਹੋ ਤੁਸੀਂ ਜਥਾ ਜਥੇਬੰਦੀ ਵੱਲੋਂ ਵੀ ਇੱਥੇ ਯਾਦਗਾਰ ਬਣੇ, ਵੀ ਆਉਣ ਵਾਲੇ ਜੋ ਕਲਾਕਾਰ ਨੇ, ਗਾਇਕ ਨੇ, ਉਹਨਾਂ ਨੂੰ ਵੀ ਇੱਕ ਸੇਧ ਮਿਲੇ ਵੀ ਇੱਦਾਂ ਦੇ ਪਰਿਵਾਰਕ ਗੀਤ ਗਾਉਣ, ਕਿਉਂਕਿ ਅੱਜ ਕੱਲ੍ਹ ਸ਼ੋਹਰਤ ਦੇ ਪਿੱਛੇ, ਪੈਸੇ ਪਿੱਛੇ ਆਪਾਂ ਦੇਖਦੇ ਹੀ ਹਾਂ ਕਿੱਦਾਂ ਦੀ ਗਾਇਕੀ ਵੱਲ ਕਈ ਭਟਕ ਕੇ ਚਲੇ ਜਾਂਦੇ ਨੇ, ਪਰ ਇਹ ਇਹ ਨੌਜਵਾਨ ਤੋਂ ਇੱਕ ਸੇਧ ਵੀ ਮਿਲੂਗੀ ਕਲਾਕਾਰਾਂ ਨੂੰ।
ਹਾਂ, ਸਭ ਤੋਂ ਵੱਡੀ ਸੇਧ ਇਸ ਸਾਡੇ ਜਵੰਦੇ ਵੀਰ ਤੋਂ ਇਹ ਸੀਗੀ ਵੀ ਇਹਨੇ ਅੱਜ ਤੱਕ ਕਿਸੇ ਦੇ ਪ੍ਰਤੀ ਆਪਣੀ ਰਸਨਾ ਤੋਂ ਕਿਸੇ ਨੂੰ ਗਲਤ ਲਫ਼ਜ਼ ਨਹੀਂ ਕਿਹਾ,
ਹਾਂ ਸਹੀ ਹੈ। ਹਰੇਕ ਛੋਟਾ ਵੱਡਾ ਨਵਾਂ ਪੁਰਾਣਾ ਕਲਾਕਾਰ ਪਹੁੰਚੇ।
ਹਰ ਇੱਕ ਨੂੰ ਪਿਆਰ ਕੀਤਾ, ਖਾਸ ਕਰਕੇ ਧੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ, ਆਪਦੇ ਹਾਣ ਪ੍ਰਵਾਨ ਨੂੰ ਇੰਨਾ ਪਿਆਰ ਕੀਤਾ ਵੀ ਅੱਜ ਉਹ ਪਿਆਰ ਦੀ ਖਾਤਰ ਮੈਂ ਦੇਖ ਕੇ ਆਇਆ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਲੋਕ ਜਿਹੜੇ ਨੇ ਉਹ ਆ ਕੇ ਪਰਿਵਾਰ ਨੂੰ ਮਿਲ ਰਹੇ ਨੇ। ਉਹਨਾਂ ਦੇ ਚਾਚਾ ਜੀ ਦੱਸ ਰਹੇ ਸੀ ਵੀ ਸਾਨੂੰ ਪ੍ਰਧਾਨ ਜੀ ਦੇ ਬਾਰੇ ਨਹੀਂ ਕੋਈ ਪਤਾ ਹੈਗਾ ਵੀ ਕਿੱਥੋਂ ਕਿੱਥੋਂ ਜਾਣੀ ਕਿ ਵੀ ਭਰਾ, ਭੈਣ, ਮਾਤਾਵਾਂ, ਬਜ਼ੁਰਗ, ਨੌਜਵਾਨ ਵੀਰ ਆ ਰਹੇ ਨੇ, ਆਪਣੇ ਆਪ ਹੱਥੀਂ ਸੇਵਾ ਕਰ ਰਹੇ ਨੇ।
ਸਿੰਗਰ ਸਾਰੇ ਬੈਠੇ ਹੋਏ,
ਇੱਕ ਪਿਆਰ ਹੁੰਦਾ ਜੀ ਸਭ ਤੋਂ, ਹੋਰ ਦੁਨੀਆ ਤੋਂ ਕੀ ਲੈ ਜਾਣਾ। ਇੱਥੇ ਸਿਕੰਦਰ ਬਾਦਸ਼ਾਹ ਵੀ ਖਾਲੀ ਹੱਥ ਗਿਆ।
ਉਹ ਸਾਨੂੰ ਅਸੀਂ ਵੀ ਇਹ ਗੱਲ ਦੇ ਰੂਬਰੂ ਹੋਏ ਆ ਵੀ ਦੇ ਦੇ ਕਿੰਨਾ ਪਿਆਰ ਹੈ।
ਹਾਂ, ਯਾਦਗਾਰ ਜਿਹੜੀ ਜਿਵੇਂ ਜਵੰਦਾ ਸਾਹਿਬ ਦਾ ਪਿੱਛੇ ਇੱਥੇ ਉਹਨਾਂ ਦੀ ਸੰਸਕਾਰ ਹੋਇਆ ਤੇ ਹੁਣ ਇੱਥੇ ਯਾਦਗਾਰ ਬਣ ਜੂਗੀ ਔਰ ਇਲਾਕਾ ਔਰ ਪੂਰੀ ਦੁਨੀਆ ਦੇ ਉੱਪਰ ਲੋਕ ਉਹਨੂੰ ਹਮੇਸ਼ਾ ਯਾਦ ਕਰਦੇ ਰਹਿਣਗੇ,
ਹੂੰ।
ਬੱਚੇ ਵੀ ਖੇਡਣਗੇ ਤੇ ਵੇਖਣਗੇ ਹਾਂ ਪਤਾ ਜੀ।
ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ।
ਜਿਵੇਂ ਰਾਜਵੀਰ ਦੇ ਵੀ ਇੱਕ ਬੋਲ ਸੀਗੇ ਵੀ ਮੈਂ ਇਹੀ ਚਾਹੁੰਦਾ ਵੀ ਮੇਰਾ ਕੋਈ ਗੀਤ ਅਮਰ ਹੋ ਜਾਵੇ। ਮੈਂ ਕਹਿੰਦਾ ਗੀਤ ਤਾਂ ਉਹਨਾਂ ਦੇ ਸਾਰੇ ਹੀ ਅਮਰ ਨੇ ਤੇ ਨਾਂ ਵੀ ਉਹਨਾਂ ਦਾ ਅਮਰ ਹੋ ਗਿਆ।
ਬਿਲਕੁਲ ਬਿਲਕੁਲ ਬਿਲਕੁਲ, ਸਾਰੇ ਗੀਤ ਹੀ ਅਮਰ ਨੇ। ਕੋਈ ਉਹਨਾਂ ਨੇ ਮਾੜਾ ਗੀਤ ਆਪਣੀ ਜ਼ਿੰਦਗੀ ਦੇ ਵਿੱਚ ਘੱਟ ਉਮਰ ਦੇ ਵਿੱਚ ਨਾਮਣਾ ਬਹੁਤ ਖੱਟਿਆ, ਪਰ ਜੋ ਕੁਛ ਉਹਨਾਂ ਨੇ ਕਿਹਾ, ਜੋ ਕੁਛ ਕੀਤਾ ਹੈਗਾ, ਉਹ ਆਪਣੇ ਸਾਹਮਣੇ ਹੈਗਾ ਜੀ। ਪਰ ਇਹੋ ਜਿਹੇ ਨੌਜਵਾਨ ਦਾ ਜਾਣਾ ਇਕੱਲੇ ਇੱਕ ਨੂੰ ਨਹੀਂ, ਪੂਰੇ ਸੰਸਾਰ ਭਰ ਦੇ ਲੋਕਾਂ ਨੂੰ ਦੁੱਖ ਹੈਗਾ। ਧੰਨਵਾਦ ਜੀ।
ਧੰਨਵਾਦ ਜੀ।
ਉਹਦੇ ਜਾਣ ਤੋਂ ਪਹਿਲਾਂ ਬਵੰਜਾ ਅਖਾੜੇ ਉਹਦੇ ਬੁੱਕ ਸੀ, ਉਹਦੇ
ਹਾਂ,
ਹਾਂਜੀ, ਦੇਖ ਲਓ ਵੀ ਇਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਪੰਜ ਸੱਤ ਸਾਲ ਦੇ ਨੇ, ਕਿਉਂਕਿ ਵੱਧੋ ਵੱਧ ਆਪਾਂ ਵਿਆਹ ਲਈ ਕਿੰਨੇ ਛੇ ਮਹੀਨੇ
ਫਿਰ ਬਵੰਜਾ ਅਖਾੜੇ। ਹਾਂ, ਪਹਿਲਾਂ ਗੱਲਬਾਤ ਸੀ ਜੀ। ਹਾਂ ਤੇ
ਬਿਲਕੁਲ ਬਿਲਕੁਲ
ਹਾਂ ਤੇ
ਪਹਿਲਾਂ ਬੁੱਕ ਕਰ ਲੈਂਦਾ ਬੰਦਾ ਜਾਂ ਦੋ ਮਹੀਨੇ ਪਹਿਲਾਂ। ਇਹ ਸਾਲ ਦੇ ਵਿੱਚ ਵਿੱਚ ਵਾਲੀ ਬਵੰਜਾ ਸੀਗੇ,
ਬਿਲਕੁਲ ਜੀ, ਬਿਲਕੁਲ।
ਹਾਂ,
ਜਦੋਂ ਤੱਕ ਇਹ ਬਵੰਜਾ ਲੱਗਣੇ ਸੀ ਮੈਨੂੰ ਲੱਗਦਾ ਪੰਜਾਹ ਸੱਠ ਹੋਰ ਹੋ ਜਾਣੇ ਸੀਗੇ।
ਅਜੇ ਤਾਂ ਜਿੰਨੇ ਚਿਰ ਹੁਣ ਰਹਿਣਾ ਜੀ ਰਹਿੰਦਾ ਤਾਂ ਪਤਾ ਨਹੀਂ ਕਿੰਨੇ ਅਖਾੜੇ ਹੋਰ ਬੁੱਕ ਹੋ ਜਾਣੇ ਸੀਗੇ, ਬਹੁਤ ਬੁੱਕ ਹੋ ਜਾਣੇ ਸੀ।
ਕਿੰਨੇ ਲੋਕ ਵੀ ਪਸੰਦ ਕਰਦੇ ਸੀ ਨਾ, ਹਰ ਕੋਈ ਆਪਣੇ ਪਰਿਵਾਰ 'ਚ ਬੁਲਾ ਕੇ ਰਾਜੀ।
ਹਾਂਜੀ ਹਾਂਜੀ, ਹਾਂ, ਬਹੁਤ ਜ਼ਿਆਦਾ। ਹਰ ਇੱਕ ਮੈਂ ਕਹਿੰਦਾ ਜੀ, ਅਸੀਂ ਹੁਣ ਘਰੇ ਦੇਖਦੇ ਨਾ, ਹੁਣ ਉਹਦੇ ਕੱਢ ਕੱਢ ਵਿੱਚ ਮੋਬਾਇਲ ਦੇ ਵਿੱਚੋਂ ਗਾਣੇ ਸੁਣੀ ਜਾਂਦੇ ਅਤੇ ਨਾਲੇ ਉਹ ਅਫਸੋਸ ਕਰਦੇ ਹਾਂ।
ਹਾਂ।
ਕੋ ਮੇਰੇ ਫੌਜੀ ਦੋਸਤ ਦਾ ਸੱਕਾ ਭਣੇਵਾਂ ਸੀਗਾ ਜੀ, ਅਤੇ ਸਾਡਾ ਵੀ ਭਣੇਵਾਂ ਹੋਇਆ ਹੋਇਆ, ਸਾਡੀ ਜਥੇਬੰਦੀ 'ਚ ਹੈ, ਸਾਡੀ ਫੌਜ ਦੀ ਸੰਸਥਾ ਬਣੀ, ਸਾਡੇ ਕਿਸਾਨਾਂ ਦੀ, ਸਾਰੇ ਸਾਰੇ ਕਿਸਾਨ ਹੀ ਹੈ।
ਅੱਛਾ ਜੀ। ਸਹੀ ਹੈ।
ਤੇ ਅਸੀਂ ਵੀ ਸਾਰੇ ਪ੍ਰਧਾਨ ਜੀ ਦੇ ਨਾਲ ਹੀ ਹਰ ਟਾਈਮ ਨਾਲ ਰਹਿੰਦੇ ਹਾਂ। ਤੇ ਬਹੁਤ ਜ਼ਿਆਦਾ ਦੁੱਖ ਹੋਇਆ ਜੀ ਇਸ ਗੱਲ ਦੇ ਵਿੱਚ। ਸਾਡੇ ਬੱਚਿਆਂ ਨੇ, ਸਾਡੇ ਬੱਚੇ ਵੀ ਦੁੱਖ ਮਨਾ ਰਹੇ ਜੀ ਸਾਰੇ ਘਰੇ ਬੈਠੇ, ਕਿਉਂ ਅਸੀਂ ਇਹ ਇਲਾਕਾ ਵੇਖਣਾ ਥੋੜ੍ਹਾ ਸੀ ਕਿ ਜਵੰਦੇ ਵੀਰ ਨੇ ਜਾਣਾ ਸੀ, ਪੁੱਤਰ ਨੇ ਸਾਡੇ ਨਾਲ, ਤੇ ਅਸੀਂ ਇਹ ਇਲਾਕੇ ਦੇਖਣੇ ਸੀਗੇ, ਪਰ ਬਹੁਤ ਮਾੜਾ ਹੋਇਆ।
ਮਨਾ ਰਹੇ ਨੇ ਸਾਰੇ।
ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਉਹਦੀ ਰੂਹ ਨੂੰ ਆਪਦੇ ਚਰਨਾਂ ਵਿੱਚ ਥਾਂ ਦੇਵੇ ਤੇ ਪਰਿਵਾਰ ਨੂੰ ਹੁਣ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ ਕਰੇ ਸੱਚੇ ਪਾਤਸ਼ਾਹ ਜੀ। ਬਸ ਇਹੀ ਬੇਨਤੀ।
ਕਿਤੇ ਇਹ ਵੀ ਗੱਲ ਹੈ ਜੀ, ਜਵੰਦਾ ਬੇਸ਼ੱਕ ਇਹ ਉਮਰ ਨਹੀਂ ਸੀ ਜਾਣਦੀ, ਪਰ ਜ਼ਿੰਦਗੀ ਜੀ ਕੇ ਗਿਆ ਜੀ ਉਹ।
ਪੂਰੀ
ਹਾਂ ਬਿਲਕੁਲ,
ਇਹ ਵੀ
ਜੀ ਪੂਰੀ।
ਉਹ
ਗੱਲ ਆ ਵੀ ਜਿਵੇਂ ਉਹ ਆਪ ਵੀ ਕਹਿੰਦੇ ਸੀ ਵੀ ਇੱਕ ਹੁੰਦੀ ਹੈ ਜ਼ਿੰਦਗੀ ਕੱਟਣੀ, ਪਰ ਜ਼ਿੰਦਗੀ ਜੀਓ ਕਹਿੰਦੇ ਨੇ।
ਹੂੰ ਉਹ ਕਹਿੰਦਾ ਸੀ ਵੀ ਕੱਲੇ ਸਾਹ ਜ਼ਿੰਦਗੀ ਵਾਸਤੇ ਨਾ ਦਿਓ, ਜ਼ਿੰਦਗੀ ਵਾਸਤੇ ਸਾਹ ਬਣਾਓ।
ਹਾਂ, ਸਹੀ ਗੱਲ।
ਜਿਹੜਾ ਜ਼ਿੰਦਗੀ ਵਾਸਤੇ ਜਿਉਣਾ ਹੈ ਨਾ, ਇੱਕ ਬੜੀ ਵੱਡੀ ਗੱਲ ਆ। ਜੀਵਨ ਹੀ ਸਾਡਾ ਇਦਾਂ ਦਾ ਹੋਵੇ ਵੀ ਜਿਹਦਾ ਹਰ ਬੰਦਾ ਜਿਹੜਾ ਉਹ ਸਲਾਮ ਕਰੇ ਵੀ ਠੀਕ ਆ, ਫਲਾਣਾ ਕੋਈ ਜਾ ਰਿਹਾ ਹੈਗਾ। ਇਹ ਉਹਦਾ ਪਿਆਰ ਸੀਗਾ।
ਧੰਨਵਾਦ ਜੀ। ਇਸ ਭਾਰਤੀ ਕਿਸਾਨ ਯੂਨੀਅਨ ਬਹਿਰਾਰਕੇ ਤੋਂ, ਜਿੱਥੇ ਕਿ ਰਾਜਵੀਰ ਜਵੰਦਾ ਜੀ ਦਾ ਸੰਸਕਾਰ ਹੋਇਆ ਸੀ, ਜਿੱਥੇ ਕਿ ਬਹੁਤ ਜਲਦ ਹੁਣ ਇੱਕ ਵੱਡੀ ਯਾਦਗਾਰ ਬਣਨ ਜਾ ਰਹੀ ਹੈ। ਤੇ ਉੱਧਰ ਤੁਹਾਨੂੰ ਦਿਖਾ ਦਈਏ ਕਿ ਗੱਡੀਆਂ ਅੱਜ ਵੀ ਵੱਡਾ ਕਾਫਲਾ, ਇਹ ਰਾਜਵੀਰ ਜਵੰਦਾ ਦਾ ਪਿਆਰ ਹੈ ਜੋ ਅੱਜ ਵੀ, ਹਾਲਾਂਕਿ ਅੰਤਿਮ ਅਰਦਾਸ ਕੱਲ੍ਹ ਨੂੰ ਆ, ਪਰ ਅੱਜ ਹੀ ਵੱਡਾ ਇਕੱਠ ਹੈ। ਸੋ ਮਿਲਦੇ ਹਾਂ ਜਲਦ, ਧੰਨਵਾਦ ਜੀ।